ਬਠਿੰਡੇ ਦੇ ਵਿੱਚ ਤੇਂਦੂਏ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ, ਲੋਕਾਂ ਦੇ ਵਿੱਚ ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ। ਜੀ ਹਾਂ, ਤੇਂਦੂਆ ਨਜ਼ਰ ਆਇਆ ਬਠਿੰਡੇ ਦੀਆਂ ਸੜਕਾਂ ਦੇ ਉੱਤੇ, ਜਿੱਥੇ ਖੇਤਾਂ ਦੇ ਵਿੱਚ ਉਸਦੇ ਪੈੜਾਂ ਵੀ ਮਿਲੀਆਂ ਨੇ। ਜੀ ਹਾਂ, ਜੰਗਲਾਤ ਮਹਿਕਮੇ ਦੇ ਵੱਲੋਂ ਸਾਰੇ ਲੋਕਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਵੀ ਬਚ ਕੇ ਰਹੋ ਇਸ ਤੇਂਦੂਏ ਤੋਂ, ਜਦੋਂ ਤੱਕ ਜੰਗਲਾਤ ਮਹਿਕਮੇ ਦੀਆਂ ਟੀਮਾਂ ਦੇ ਵੱਲੋਂ ਇਸ ਤੇਂਦੂਏ ਨੂੰ ਰੈਸਕਿਊ ਨਹੀਂ ਕਰ ਲਿਆ ਜਾਂਦਾ। ਜੀ ਹਾਂ, ਇਸ ਨੂੰ ਪਹਿਲਾਂ ਵੀ ਫਰੀਦਕੋਟ ਦੇ ਵਿੱਚ ਦੇਖਿਆ ਗਿਆ ਸੀ, ਕੁਝ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਵੀ ਬਣਾਈ ਗਈ ਸੀ, ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀ ਨਜ਼ਰ ਆਈ ਹੈ, ਜਿਸ ਤੋਂ ਬਾਅਦ ਹੁਣ ਇਹ ਬਠਿੰਡੇ ਦੇ ਵਿੱਚ ਨਜ਼ਰ ਆਇਆ ਇਹ ਤੇਂਦੂਆ।
ਦੇਰ ਰਾਤ ਸਾਨੂੰ ਫੋਰੈਸਟ ਡਿਪਾਰਟਮੈਂਟ ਵੱਲੋਂ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਗੰਗਾ ਕੋਠੇ ਕੋਰ ਸਿੰਘ, ਜ਼ਿਲ੍ਹਾ ਬਠਿੰਡਾ, ਇਹਦੇ ਨਾਲ ਚੰਦਭਾਨ ਡਰੇਨ ਟੱਪਦੀ ਹੈ, ਵੀ ਇੱਥੇ ਜਿਹੜਾ ਉਹ ਤੇਂਦੂਆ ਹੋਣ ਦਾ ਸ਼ੱਕ ਹੈ, ਕਿਉਂਕਿ ਉੱਥੇ ਤੇਂਦੂਏ ਦੀਆਂ ਪੈੜਾਂ ਵੀ ਉਹਨਾਂ ਨੇ ਦੇਖੀਆਂ ਤੇ ਕੁਛ ਕੁੱਤੇ ਵੀ ਮਾਰੇ ਹੋਏ ਸਨ ਜੋ ਤੇਂਦੂਏ ਵੱਲੋਂ ਉਹ ਮਾਰੇ ਗਏ ਆ। ਤਾਂ ਅਸੀਂ ਸਾਰੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਈਆਂ ਤਾਂ ਕਿ ਇਹ ਚੰਦਭਾਨ ਡਰੇਨ ਬੜੀ ਲੰਮੀ ਹੈ ਤੇ ਇਹਦੇ ਕਿਤੇ ਵੀ ਇਹ ਅੱਗੇ ਪਿੱਛੇ ਇਹ ਜਾ ਕੇ ਕੋਈ ਨੁਕਸਾਨ ਨਾ ਕਰ ਸਕੇ, ਤਾਂ ਸਾਰੇ ਲੋਕਾਂ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ। ਹੁਣ ਸੁਬਾਹ ਅਸੀਂ ਫਿਰ ਡਿਪਾਰਟਮੈਂਟ ਨਾਲ ਸੰਪਰਕ ਕੀਤਾ ਸੀ ਤਾਂ ਰੈਸਕਿਊ ਟੀਮਾਂ ਜਿਹੜੀਆਂ ਉਹ ਥਾਂ ਤੇ ਪਹੁੰਚ ਰਹੀਆਂ। ਦੱਸਿਆ ਜਾ ਰਿਹਾ ਕਿ ਇੱਥੇ ਇੱਕ ਪਰਾਲੀ ਦਾ ਬੜਾ ਵੱਡਾ ਡੰਪ ਹੈ, ਜੋ ਝੋਨੇ ਦੀ ਪਰਾਲੀ ਦੇ ਗੱਠਾਂ ਦਾ ਡੰਪ ਹੈ, ਉਹਦੇ ਵਿੱਚ ਜਿਹੜਾ ਇਹ ਆਪਣਾ ਇਹਦੇ ਲੁਕੇ ਹੋਣ ਦਾ ਜਿਹੜਾ ਉਹ ਉਹਨਾਂ ਨੂੰ ਸ਼ੱਕ ਹੈ। ਤਾਂ ਜਲਦ ਹੀ ਡਿਪਾਰਟਮੈਂਟ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਇਹਨੂੰ ਪਕੜ ਕੇ ਦੂਰ ਛੱਡਿਆ ਜਾਵੇਗਾ।
ਬਠਿੰਡੇ ਦੇ ਵਿੱਚ ਤੇਂਦੂਏ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ, ਲੋਕਾਂ ਦੇ ਵਿੱਚ ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ। ਜੀ ਹਾਂ, ਤੇਂਦੂਆ ਨਜ਼ਰ ਆਇਆ ਬਠਿੰਡੇ ਦੀਆਂ ਸੜਕਾਂ ਦੇ ਉੱਤੇ, ਜਿੱਥੇ ਖੇਤਾਂ ਦੇ ਵਿੱਚ ਉਸਦੇ ਪੈੜਾਂ ਵੀ ਮਿਲੀਆਂ ਨੇ। ਜੀ ਹਾਂ, ਜੰਗਲਾਤ ਮਹਿਕਮੇ ਦੇ ਵੱਲੋਂ ਸਾਰੇ ਲੋਕਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਵੀ ਬਚ ਕੇ ਰਹੋ ਇਸ ਤੇਂਦੂਏ ਤੋਂ, ਜਦੋਂ ਤੱਕ ਜੰਗਲਾਤ ਮਹਿਕਮੇ ਦੀਆਂ ਟੀਮਾਂ ਦੇ ਵੱਲੋਂ ਇਸ ਤੇਂਦੂਏ ਨੂੰ ਰੈਸਕਿਊ ਨਹੀਂ ਕਰ ਲਿਆ ਜਾਂਦਾ। ਜੀ ਹਾਂ, ਇਸ ਨੂੰ ਪਹਿਲਾਂ ਵੀ ਫਰੀਦਕੋਟ ਦੇ ਵਿੱਚ ਦੇਖਿਆ ਗਿਆ ਸੀ, ਕੁਝ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਵੀ ਬਣਾਈ ਗਈ ਸੀ, ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀ ਨਜ਼ਰ ਆਈ ਹੈ, ਜਿਸ ਤੋਂ ਬਾਅਦ ਹੁਣ ਇਹ ਬਠਿੰਡੇ ਦੇ ਵਿੱਚ ਨਜ਼ਰ ਆਇਆ ਇਹ ਤੇਂਦੂਆ।
ਦੇਰ ਰਾਤ ਸਾਨੂੰ ਫੋਰੈਸਟ ਡਿਪਾਰਟਮੈਂਟ ਵੱਲੋਂ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਗੰਗਾ ਕੋਠੇ ਕੋਰ ਸਿੰਘ, ਜ਼ਿਲ੍ਹਾ ਬਠਿੰਡਾ, ਇਹਦੇ ਨਾਲ ਚੰਦਭਾਨ ਡਰੇਨ ਟੱਪਦੀ ਹੈ ਵੀ ਇੱਥੇ ਜਿਹੜਾ ਉਹ ਤੇਂਦੂਆ ਹੋਣ ਦਾ ਸ਼ੱਕ ਹੈ, ਕਿਉਂਕਿ ਉੱਥੇ ਤੇਂਦੂਏ ਦੀਆਂ ਪੈੜਾਂ ਵੀ ਉਹਨਾਂ ਨੇ ਦੇਖੀਆਂ ਤੇ ਕੁਝ ਕੁੱਤੇ ਵੀ ਮਾਰੇ ਹੋਏ ਸਨ ਜੋ ਤੇਂਦੂਏ ਵੱਲੋਂ ਉਹ ਮਾਰੇ ਗਏ ਆ। ਤਾਂ ਅਸੀਂ ਸਾਰੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਈਆਂ ਤਾਂ ਕਿ ਇਹ ਚੰਦਭਾਨ ਡਰੇਨ ਬੜੀ ਲੰਮੀ ਹੈ ਤੇ ਇਹਦੇ ਕਿਤੇ ਵੀ ਇਹ ਅੱਗੇ ਪਿੱਛੇ ਇਹ ਜਾ ਕੇ ਕੋਈ ਨੁਕਸਾਨ ਨਾ ਕਰ ਸਕੇ, ਤਾਂ ਸਾਰੇ ਲੋਕਾਂ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ। ਹੁਣ ਸਵੇਰ ਅਸੀਂ ਫਿਰ ਡਿਪਾਰਟਮੈਂਟ ਨਾਲ ਸੰਪਰਕ ਕੀਤਾ ਸੀ ਤਾਂ ਰੈਸਕਿਊ ਟੀਮਾਂ ਜਿਹੜੀਆਂ ਉਹ ਥਾਂ ਤੇ ਪਹੁੰਚ ਰਹੀਆਂ। ਦੱਸਿਆ ਜਾ ਰਿਹਾ ਕਿ ਇੱਥੇ ਇੱਕ ਪਰਾਲੀ ਦਾ ਬੜਾ ਵੱਡਾ ਡੰਪ ਹੈ, ਜੋ ਝੋਨੇ ਦੀ ਪਰਾਲੀ ਦੇ ਗੱਠਾਂ ਦਾ ਡੰਪ ਹੈ, ਉਹਦੇ ਵਿੱਚ ਜਿਹੜਾ ਇਹ ਆਪਣਾ ਇਹਦੇ ਲੁਕੇ ਹੋਣ ਦਾ ਜਿਹੜਾ ਉਹ ਉਹਨਾਂ ਨੂੰ ਸ਼ੱਕ ਹੈ। ਤਾਂ ਜਲਦ ਹੀ ਡਿਪਾਰਟਮੈਂਟ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਇਹਨੂੰ ਪਕੜ ਕੇ ਦੂਰ ਛੱਡਿਆ ਜਾਵੇਗਾ।